ਨਾ ਸਮਝੋ। ਅੱਜ ਭਾਰਤ ਸਰਕਾਰ ਨੇ ਗੰਨੇ ਦੀ ਕੀਮਤ ਦਾ ਐਲਾਨ ਕੀਤਾ ਹੈ। ਇਹਦੇ ਦੋ ਪੱਧਰ ਹੁੰਦੇ ਨੇ, ਇੱਕ ਸੈਂਟਰਲ ਗਵਰਨਮੈਂਟ ਦੇ, ਉਹ FRP ਤੈਅ ਕਰਦੇ ਨੇ। ਉਹਦੇ ਬਾਅਦ ਸਟੇਟਾਂ ਨੇ, ਸਟੇਟਾਂ ਦੇ ਖਰਚੇ ਹਰੇਕ ਦੇ ਡਿਫਰ ਕਰਦੇ ਨੇ ਇੱਕ ਦੂਜੀ ਸਟੇਟ ਨਾਲੋਂ। ਸਟੇਟਾਂ ਨੇ SAP ਤੈਅ ਕਰਨੀ ਹੁੰਦੀ ਹੈ, ਉਹ ਫਿਰ ਕਿਸਾਨਾਂ ਨੂੰ ਮਿਲਦੀ ਹੈ। ਪਰ ਜਿੰਨੀ FRP Bharat ਸਰਕਾਰ ਤੈਅ ਕਰਦੀ ਹੈ, ਨੈਸ਼ਨਲ ਲੈਵਲ ਤੇ ਕੀਮਤ ਤੈਅ ਕਰਦੀ ਹੈ, ਉਹ ਤੋਂ ਉੱਤੇ ਫਿਰ SAP ਤੈਅ ਹੁੰਦੀ ਹੈ। ਅੱਜ ਭਾਰਤ ਸਰਕਾਰ ਨੇ ਕਿਹਾ ਵੀ ਅਸੀਂ 15 ਰੁਪਏ ਰੇਟ ਵਧਾਤਾ ਗੰਨੇ ਦਾ, 355 ਰੁਪਏ ਕਰਤਾ, ਜਿਹੜਾ ਪਿਛਲੇ ਸਾਲ 340 ਰੁਪਏ ਸੀ। ਨਾਲ ਜਿਹੜੀਆਂ ਸ਼ਰਤਾਂ ਲਾਤੀਆਂ, ਉਹਨਾਂ ਨੂੰ ਜੇ ਧਿਆਨ ਨਾਲ ਪੜ੍ਹੋ ਤਾਂ ਅਸਲੀਅਤ ਇਹ ਹੈ ਵੀ ਉਹਨਾਂ ਨੇ ਰੇਟ ਘਟਾਤਾ। ਉਹਨਾਂ ਨੇ ਅੱਗੇ ਸਾਡਾ ਹਮੇਸ਼ਾ ਗੰਨੇ ਦਾ ਰੇਟ 8.5% ਰਿਕਵਰੀ ਤੇ ਹੁੰਦਾ ਸੀ, 1 ਕੁਇੰਟਲ ਗੰਨੇ ਚੋਂ 8.5 ਕੁਇੰਟਲ ਚੀਨੀ, ਇਹਦੇ ਤੇ ਰੇਟ ਤੈਅ ਹੁੰਦਾ ਸੀ। ਔਰ ਜੇ ਨਾਲ ਸ਼ੂਗਰ ਕੇਨ ਐਕਟ 'ਚ ਬੜਾ ਸਾਫ਼ ਲਿਖਿਆ ਸੀ, ਇਹਦੇ ਤੇ ਕਈ ਵਾਰੀ ਲੈ ਚੁੱਕੇ ਆ ਪੈਸੇ। ਜਦੋਂ ਕ੍ਰਸ਼ਿੰਗ ਸੀਜ਼ਨ ਖਤਮ ਹੁੰਦਾ ਹੈ, ਜੇ 8.5% ਤੋਂ ਰਿਕਵਰੀ ਵੱਧ ਹੋਵੇ, ਐਕਟ ਕਹਿੰਦਾ ਹੈ ਵੀ ਜਿੰਨੀ ਵੱਧ ਚੀਨੀ ਬਣੀ ਉਹਦੀ ਐਡੀਸ਼ਨਲ ਕੇਨ ਪ੍ਰਾਈਸ ਕਿਸਾਨ ਨੂੰ ਦੇਣੀ ਬਣਦੀ ਹੈ। ਅਸੀਂ ਦੋ ਤਿੰਨ ਵਾਰੀ ਲਈ ਹੈ। ਹੁਣ ਇੱਕ ਨਵੀਂ ਠੱਗੀ ਸ਼ੁਰੂ ਹੋ ਗਈ। ਸ਼ੂਗਰ ਮਿੱਲਾਂ ਵਾਲੇ ਜਿਹੜਾ ਰਿਕਵਰੀ ਦਾ ਚਾਰਟ ਤਿਆਰ ਕਰਦੇ ਨੇ, ਉਹਦੇ ਵਿੱਚ ਠੱਗੀ ਕਰਦੇ ਨੇ, ਦੋ ਨੰਬਰ 'ਚ ਬਹੁਤੀ ਸ਼ੂਗਰ ਬਣਾਉਂਦੇ ਨੇ, ਕਾਗਜ਼ਾਂ ਸ਼ੋਅ ਕਰਦੇ ਹੀ ਨਹੀਂ। ਪੰਜਾਬ ਦੀ ਰਿਕਵਰੀ 9.5 ਤੋਂ ਵੱਧ ਹੀ ਨਹੀਂ, ਜਿਹੜੀ ਕਿਸੇ ਵੇਲੇ 12% ਤੱਕ ਰਹੀ। ਗੰਨਾ ਉਹੀ ਹੈ, ਧਰਤੀ ਉਹੀ ਹੈ, ਪਰ ਰਿਕਵਰੀ ਕਿਉਂਕਿ ਕਾਗਜ਼ਾਂ 'ਚ ਜਿੰਨੀ ਦਿਖਾਉਣੀ ਹੈ, ਕਿਸੇ ਦੀ 8.75, ਕਿਸੇ ਦੀ 9, ਮੈਕਸਿਮਮ 9.5 ਹੈ। ਇਹਨਾਂ ਨੂੰ ਭਲੇ ਮਾਨਸਾਂ ਨੇ, ਦਿੱਲੀ ਵਾਲਿਆਂ ਨੇ ਐਤਕੀ ਇਹ ਕਰਤਾ ਵੀ 10.25% ਰਿਕਵਰੀ ਤੇ ਕਰਤਾ, 8.5 ਦੀ ਬਜਾਏ ਇਹ ਭਾਅ 10.25% ਰਿਕਵਰੀ ਦਾ ਹੈ। ਨਾਲ ਇੱਕ ਹੋਰ ਕਲੌਜ਼ ਐਡ ਕਰਤੀ ਵੀ ਜਿਹੜੀ 10.25 ਤੋਂ ਘੱਟ ਬਣੇਗੀ ਚੀਨੀ, ਰਿਕਵਰੀ ਘੱਟ ਹੋਏਗੀ, 0.1% ਘਟੇਗੀ, ਤਾਂ 3 ਰੁਪਏ 46 ਪੈਸੇ ਗੰਨੇ ਦਾ ਰੇਟ ਘੱਟ ਹੋਏਗਾ। ਔਰ ਇਹਨੂੰ ਜੇ 9.5 ਤੋਂ ਹੇਠਾਂ ਕੱਟ ਨਹੀਂ ਲੱਗੇਗਾ, ਜੇ 9.5 ਤੋਂ ਹੇਠਾਂ ਜਾਂ 9.5 ਕਿਸੇ ਦੀ ਰਿਕਵਰੀ ਹੋਏਗੀ, ਉੱਥੇ ਕਿਸਾਨਾਂ ਨੂੰ 329 ਰੁਪਏ 5 ਪੈਸੇ ਮਿਲਣਗੇ, ਜਿਹੜੇ ਸਾਨੂੰ 340 ਪਿਛਲੇ ਸਾਲ ਮਿਲਦੇ ਸੀ। ਇਹਨਾਂ ਨੇ ਜਿਹੜੇ ਨਵਾਂ ਕਹਿੰਦੇ ਨੇ ਅਸੀਂ ਭਾਅ ਵਧਾਤਾ, ਅਸਲ ਵਿੱਚ ਪੰਜਾਬ ਦੀ ਰਿਕਵਰੀ 9.5 ਤੋਂ ਉੱਤੇ ਹੈ ਹੀ ਨਹੀਂ। ਪੰਜਾਬ 'ਚ 329 ਰੁਪਏ ਭਾਅ ਮਿਲੇਗਾ। ਤੋ ਇਹ ਬੜਾ ਵੱਡਾ ਫਰਾਡ ਭਾਰਤ ਸਰਕਾਰ ਨੇ ਕੀਤਾ ਹੈ ਕਿਸਾਨਾਂ ਦੇ ਨਾਲ ਔਰ ਗੁੰਮਰਾਹ ਕਰਨ ਨੂੰ ਜਿਹੜੀ ਅੰਦਰਲੀ ਗੱਲ ਹੈ, ਛੋਟੀ ਜਿਹੀ ਗੱਲ ਕਹਿਤੀ, ਵੱਡੀ ਖਬਰ ਲਾਤੀ ਵੀ 355 ਰੁਪਏ ਅਸੀਂ ਭਾਅ ਕਰਤਾ, ਅਸੀਂ 15 ਰੁਪਏ ਵਧਾਤਾ। ਜਿਹੜੀ ਨਾਲ ਇਹ ਪਾਤੀ ਵੀ ਜੇ ਰਿਕਵਰੀ ਘੱਟ ਹੋਊ 0.1% ਤੇ 3 ਰੁਪਏ 46 ਪੈਸੇ ਪਰ 0.1% ਘੱਟ ਲੱਗੇਗਾ।
ਉਹਦੇ ਨਾਲ ਸਾਡੀ ਜਿੰਨੀ ਗੰਨੇ ਦੀ ਰਿਕਵਰੀ ਹੈ ਮੈਕਸਿਮਮ 9.5, ਉਹ ਤੇ 329, ਇਹਦਾ ਮਤਲਬ ਪਿਛਲੇ ਸਾਲ 340 ਮਿਲਦੇ ਸੀ, 329 ਐਤਕੀ ਮਿਲਣਗੇ, 11 ਰੁਪਏ ਘਟਾ ਦਿੱਤੇ ਬਣਾਉਣੇ ਤਾਂ ਕੀ ਸੀ। ਤੋ ਇਹ ਦੋ ਇਸ਼ੂਜ਼ ਨੇ ਜਿਨ੍ਹਾਂ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀ। ਮੈਂ ਹੁਣ ਮੇਰੀ ਆਵਾਜ਼ ਤੋਂ ਵੀ ਤੁਹਾਨੂੰ ਲੱਗਦਾ ਹੋਊ ਅੰਦਾਜ਼ਾ ਮੈਂ ਬਿਮਾਰ ਹਾਂ, ਤਾਂ ਇਹ।